ਮੈਂ ਮਾਸਟਰ ਬਿੱਕਰ ਸਿੰਘ ਸਾਰੇ ਦਰਸ਼ਕ ਦਾ ਧੰਨਵਾਦ ਕਰਦਾ ਹਾਂ ਤੇ ਧੰਨਵਾਦ ਕਰਦਾ ਹਾਂ Majhe wale Bhau ਜੀ ਦਾ, ਜਿਨ੍ਹਾਂ ਨੇ ਮੇਰੇ ਵਿਚਾਰ ਤੁਹਾਡੇ ਤੱਕ ਪਹੁੰਚਾਉਣ ਲਈ ਇਹ ਯਤਨ ਕੀਤਾ। ਮੇਰਾ ਕੰਮ ਲਿਪੀਆਂ ਤੇ ਅੰਕਾਂ ਬਾਰੇ ਹੈ। ਲਿਪੀਆਂ ਬਾਰੇ ਮੈਂ ਅੱਗੇ ਪਹਿਲੇ ਚਾਰ ਪੰਜ ਐਪੀਸੋਡ ਰਿਲੀਜ਼ ਕਰ ਚੁੱਕਾ ਹਾਂ। ਅੱਜ ਫੇਰ ਇੱਕ ਐਪੀਸੋਡ ਦੀ ਤਿਆਰੀ ਹੈ ਔਰ ਉਹ ਵੀ ਲਿਪੀ ਬਾਰੇ, Panjabi ਲਿਪੀ ਬਾਰੇ। ਐਕਚੁਅਲੀ ਇਹ Panjabi ਲਿਪੀ ਦੇ ਨਾਲ ਨਾਲ ਸਾਰੀਆਂ ਲਿਪੀਆਂ ਰਿਲੇਟਡ ਹੋ ਜਾਂਦੀਆਂ, ਕਿਉਂਕਿ ਇਹ ਸਾਰੇ Panjabi ਲਿਪੀ ਚੋਂ ਮੈਂ ਸਮਝਦਾ ਗਈਆਂ ਹੋਈਆਂ ਹੈ ਔਰ Panjabi ਲਿਪੀ ਵੀ ਬਾਹਰੋਂ ਆਈ ਹੋਈ ਹੈ। ਇਸ ਬਾਰੇ ਮੈਂ ਚਾਹੁੰਦਾ ਕਿ ਇਹਦਾ ਅਸਲ ਸਰੋਤ ਜਿਹੜਾ ਲੱਭਾਂ, ਭੱਜ ਨੱਠ ਕੀਤੀ ਤੇ ਪਤਾ ਲੱਗਾ ਕਿ ਇਹਦੇ 22 ਅੱਖਰ ਜਿਹੜੇ ਹੈ, ਉਹ ਸੈਮਟਿਕ ਖਿੱਤੇ ਦੀ ਇੱਕ ਲਿਪੀ, ਫਨੋਸ਼ੀਅਨ ਲਿਪੀ ਉਹਦਾ ਨਾਂ ਸੀ, ਉਹਦੇ ਚੋਂ ਆਏ ਹੋਏ ਆ। ਉਹ ਫਨੋਸ਼ੀਅਨ ਲਿਪੀ ਦਾ ਸਰੋਤ ਕੀ ਸੀ? ਫਨੋਸ਼ੀਅਨ ਲਿਪੀ ਦਾ ਸਰੋਤ ਸੀ ਪਿਕਚਰਸ, ਪਿਕਟੋਗ੍ਰਾਫ, ਤਸਵੀਰਾਂ। ਤਸਵੀਰਾਂ ਦੇ ਵਿੱਚੋਂ ਹੌਲੀ ਹੌਲੀ ਉਹਨਾਂ ਨੇ ਅੱਖਰ ਪੈਦਾ ਕੀਤੇ, ਅੱਖਰ ਬਣਾਏ, ਮੰਨ ਲਿਆ ਗਿਆ। ਮਿਸਾਲ ਦੇ ਤੌਰ 'ਤੇ ਅਲਫਾ, ਅਲਫਾ ਸ਼ਬਦ ਹੈ, ਉਹਦੇ ਪਹਿਲਾ ਅੱਖਰ, ਅਲਫਾ ਦਾ ਮਤਲਬ ਹੁੰਦਾ ਬਲਦ, ਉਹਦਾ ਪਹਿਲਾ ਅੱਖਰ ਆੜਾ ਮੰਨ ਲਿਆ ਗਿਆ ਜਾਂ ਏ ਮੰਨ ਲਿਆ ਗਿਆ। ਉਹਨਾਂ ਨੇ ਏ ਮੰਨ ਲਿਆ, ਅਸੀਂ ਉਹਨੂੰ ਆੜਾ ਮੰਨ ਲਿਆ। ਦੂਜਾ ਅੱਖਰ ਉਹਦਾ ਬੀ, ਬਿਤਲ, ਜਿਹਦਾ ਮਤਲਬ ਦੋ ਕਮਰੇ ਵਾਲਾ ਘਰ ਹੈ, ਉਹਨਾਂ ਦੀ ਭਾਸ਼ਾ ਦੇ ਮੁਤਾਬਕ। ਉਹਨਾਂ ਨੇ ਉਹਨੂੰ ਬੈਟਾ ਮੰਨ ਲਿਆ, ਉਹਨਾਂ ਨੇ ਉਹਨੂੰ ਬੀ ਮੰਨ ਲਿਆ, ਉਰਦੂ ਵਾਲਿਆਂ ਨੇ ਉਹਨੂੰ ਬੇ ਮੰਨ ਲਿਆ ਤੇ Panjabi ਵਾਲਿਆਂ ਨੇ ਬੱਬਾ ਮੰਨ ਲਿਆ। ਯਾਨੀ ਇਹਨਾਂ ਤੋਂ ਪਤਾ ਲੱਗਦਾ, ਜਿਹੜੇ ਤਰਤੀਬ history ਦੇ ਵਿੱਚ ਪਈ ਹੈ, ਵੀ ਇਹਨਾਂ ਦਾ ਸੰਬੰਧ ਇੱਕ ਹੈ, ਇਹ ਸਾਰੀਆਂ ਦਾ ਸਰੋਤ ਇੱਕ ਹੈ। ਪਹਿਲੀਆਂ ਐਪੀਸੋਡ ਦੇ ਵਿੱਚ ਮੈਂ ਦੱਸਿਆ ਸੀ ਕਿਸ ਤਰ੍ਹਾਂ ਯੂਨਾਨੀ ਲਿਪੀ ਦਾ ਤੇ Panjabi ਲਿਪੀ ਦਾ ਆਪਸ ਵਿੱਚ ਸੰਬੰਧ ਹੈ ਔਰ ਦੋਨਾਂ ਦਾ ਸਰੋਤ ਇੱਕ ਹੈ, ਦੋਨਾਂ ਦੀ ਮਾਂ ਇੱਕ ਹੈ। ਤੇ ਇਸੇ ਤਰ੍ਹਾਂ ਕੁਛ ਐਕਸਪਲੇਨੇਸ਼ਨ ਕੁਛ ਸ਼ਬਦਾਂ ਦੀ ਮੈਂ ਹੋਰ ਦੇਣਾ ਚਾਹੁੰਦਾ, ਕੁਛ ਅੱਖਰਾਂ ਦੀ। ਉਹਨਾਂ ਦੀ ਭਾਸ਼ਾ ਦੇ ਵਿੱਚ 22 ਅੱਖਰ ਸਨ, ਕਿਉਂਕਿ ਉਹ ਜਿਹੜੀਆਂ ਤਸਵੀਰਾਂ ਸੀ, ਉਹਨਾਂ ਤਸਵੀਰਾਂ ਚੋਂ ਲਏ। ਉਹਨਾਂ ਤਸਵੀਰਾਂ ਦਾ ਜਿਹੜਾ ਨਾਂ ਉਹਨਾਂ ਦੀ ਜ਼ਬਾਨ ਦੇ ਵਿੱਚ ਸੀ, ਉਹਦਾ ਪਹਿਲਾ ਜਿਹੜਾ ਅੱਖਰ ਸੀ, ਜਿਸ ਤਰ੍ਹਾਂ ਬਿਤਲ ਹੈ, ਉਹਦਾ ਪਹਿਲਾ ਅੱਖਰ ਬੱਬਾ ਹੈ, ਗਿਮਲ ਹੈ, ਉਹਦਾ ਪਹਿਲਾ ਅੱਖਰ ਗੱਗਾ, ਉਹਨਾਂ ਨੂੰ ਅੱਖਰ ਮੰਨ ਲਿਆ ਗਿਆ। ਬਾਕੀ ਨਾਂ ਧਰਤਾ ਅੱਖਰ ਦਾ, ਗਿਮਲ, ਬਿਤਲ, ਅਲਫਾ, ਲੇਕਿਨ ਸਿਰਫ ਵਰਤਿਆ ਗਿਆ ਉਹਨਾਂ ਦਾ ਪਹਿਲਾ ਪਹਿਲਾ ਅੱਖਰ। ਉਹੋ ਹੀ ਜਿਹੜੇ ਪੰਜਾਬ ਦੇ ਵਿੱਚ ਆਏ, ਪੰਜਾਬ ਵਾਲਿਆਂ ਨੇ ਅਲਫਾ ਨੂੰ ਆੜੇ ਦੇ ਤੌਰ 'ਤੇ ਕਬੂਲ ਕਰ ਲਿਆ, ਗਿਮਲ ਨੂੰ ਗੱਗੇ ਦੇ ਤੌਰ 'ਤੇ ਕਬੂਲ ਕਰ ਲਿਆ, ਬਿਤਲ ਨੂੰ ਬੱਬੇ ਦੇ ਤੌਰ 'ਤੇ ਕਬੂਲ ਕਰ ਲਿਆ ਔਰ ਡੈਲਟਾ ਨੂੰ ਦੱਦੇ ਤੇ ਧੱਦੇ ਦੇ ਤੌਰ 'ਤੇ ਕਬੂਲ ਕਰ ਲਿਆ। ਯਾਨੀ ਦੋਨਾਂ ਦੇ ਨਾਲ ਤਾਂ ਸੰਬੰਧ ਸਾਬਤ ਹੁੰਦਾ ਵੀ ਇਹ ਕਿੰਨੇ ਪੁਰਾਣੇ ਹੈ ਤੇ ਦੂਸਰਾ, ਸਾਡੀਆਂ ਲਿਪੀਆਂ ਦਾ ਸਰੋਤ ਦਾ ਪਤਾ ਲੱਗਦਾ। ਵੈਸੇ ਬ੍ਰਹਮੀ ਲਿਪੀ ਬਾਰੇ ਬਹੁਤ ਸਾਰੇ ਵੈਸਟਰਨ ਸਕਾਲਰਾਂ ਦਾ ਵੀ ਤੇ ਇੰਡੀਅਨ ਸਕਾਲਰਸ ਦਾ ਵੀ ਹੈ, ਜਿਹੜਾ ਅਸ਼ੋਕਾ ਦੇ ਸਮੇਂ ਹੋਈ ਹੈ। ਉਹਦਾ ਰਿਕਾਰਡ ਵੀ ਮਿਲਦਾ ਹੈ, ਰਿਕਾਰਡਡ history, ਪੱਥਰਾਂ ਦੇ ਉੱਤੇ ਇਨਸਕ੍ਰਿਪਸ਼ਨ, ਯਾਨੀ ਮੈਸੇਜ ਅਸ਼ੋਕਾ ਨੇ ਵਾਹੇ ਹੈ ਪ੍ਰਿਯਾਦਾਸੀ ਦੇ ਨਾਂ ਤੇ ਆਪਦਾ ਧਰਮ ਦਾ ਪ੍ਰਚਾਰ ਕਰਨ ਦੀ ਖਾਤਰ। ਜਦੋਂ ਉਹਨੂੰ ਪਤਾ ਲੱਗਾ ਵੀ ਇਹ ਅੱਖਰ ਜਿਹੜੇ ਹੈ ਬਹੁਤ ਕੀਮਤੀ ਹੈ, ਤਾਂ ਫਿਰ ਉਹਨੇ ਇਹ ਥਾਂ ਥਾਂ ਪ੍ਰਚਾਰ ਕੀਤਾ ਲੋਕਾਂ ਨੂੰ। ਹੋ ਸਕਦਾ, ਸੰਭਵ ਹੈ ਉਹਨੇ ਸਕੂਲ ਵੀ ਖੋਲ੍ਹੇ ਹੋਣ ਤੇ ਉਸ ਬਰਮੀ ਲਿਪੀ ਨੂੰ ਸੁਧਾਰਿਆ ਵੀ ਹੋਵੇ। ਉਸ ਲਿਪੀ ਦਾ ਸਰੋਤ ਜਿਹੜਾ ਹੈ, ਉਹਦੇ ਤੇ ਬਹੁਤ ਸਾਰੇ ਮਤਲਬ ਕੰਟਰੋਵਰਸ਼ੀਅਲ ਹੈ। ਉਹਨਾਂ 'ਚੋਂ ਇੱਕ ਜਾਰਜ ਮੂਲਰ ਹੋਇਆ, ਜਿਸ ਨੇ ਕਿਹਾ ਬਈ ਇਹ ਲਿਪੀ ਜਿਹੜੀ ਬ੍ਰਹਮੀ ਹੈ, ਇਹ North West India, North West India ਯਾਨੀ ਫਰੰਟੀਅਰ ਦਾ ਇਲਾਕਾ, ਉੱਥੋਂ ਆਈ ਹੋਈ, ਉੱਥੋਂ ਕੋਈ ਫਿਰਦੀ ਲਿਪੀ ਦੇ ਵਿੱਚੋਂ ਨਿਕਲੀ ਹੈ। ਸਾਗੋ ਨੇ ਇਹ ਲਿਖਿਆ ਕਿ ਬਾਹਰੋਂ ਅੱਖਰ ਆਏ ਔਰ ਉਹਨਾਂ ਅੱਖਰਾਂ ਨੂੰ ਫਰੰਟੀਅਰ ਦੇ ਇਲਾਕੇ ਦੇ ਲੋਕਾਂ ਨੇ, ਉੱਥੋਂ ਦੇ ਜਿਹੜੇ ਪਠਾਨ ਲੋਕ ਸੀ ਜਾਂ ਕੋਈ ਜਿਹੜੇ ਇੰਡੋ ਯੂਰਪੀਅਨ ਰਹਿੰਦੇ ਸੀ, ਉਹਨਾਂ ਨੇ ਪਤਾ ਲੱਗਾ ਵੀ ਇਸ ਚੀਜ਼ ਦਾ ਅਸੀਂ ਨੋਟ ਕਰ ਸਕਦੇ ਹਾਂ ਸ਼ਬਦਾਂ ਨੂੰ, ਤਾਂ ਉਹਨਾਂ ਨੇ ਮਤਲਬ ਉਹਨੂੰ ਵਧਾਉਣ ਦੀ ਕੋਸ਼ਿਸ਼ ਕੀਤੀ। 22 ਅੱਖਰ ਤਾਂ ਉਹਨਾਂ ਨੂੰ ਮਿਲ ਗਏ। ਸਾਡੀ ਜਿਹੜੀ ਇੰਡੋ ਯੂਰਪੀਅਨ ਭਾਸ਼ਾ ਹੈ, ਇਹ ਬੜੀ ਗੁੰਝਲਦਾਰ ਹੈ, ਇਹਦੀਆਂ ਫੋਨਮ ਧੁਨੀਆਂ ਬਹੁਤ ਜ਼ਿਆਦਾ ਹੈ, ਇਹਦੇ ਵਾਸਤੇ ਹੋਰ ਅੱਖਰ ਬਣਾਉਣੇ ਪਏ। ਫਿਰ 22 ਉਹ ਤੇ ਉਹਨਾਂ ਨੂੰ ਉਧਾਰ ਮੰਨ ਕੇ 22, 23 ਹੋਰ ਉਹਨਾਂ ਨੇ ਬਣਾਏ। ਅੱਖਰ ਕੀ ਹੈ? ਅੱਖਰ ਜਿਹੜੇ ਧੁਨੀਆਂ ਬੋਲਦੇ ਸੀ, ਉਹਨਾਂ ਦੇ ਨਿਸ਼ਾਨ ਹੈ। ਇਹ ਚਾਣਚੱਕ ਨਹੀਂ ਪੈਦਾ ਹੋਏ, ਇਹ ਬਸ ਨਕਲ ਨਕਲ ਕਰਕੇ ਕੁਛ ਤਬਦੀਲੀਆਂ ਆਉਂਦੀਆਂ ਗਈਆਂ ਜੀ। ਜਿਵੇਂ ਉਹਨੇ ਤਸਵੀਰਾਂ ਤੋਂ ਅਸੀਂ ਨਕਲ ਕੀਤੀ ਹੈ, ਬਿਤਲ ਤੋਂ ਬੱਬਾ, ਬੱਬਾ ਦੋ ਘਰ ਬਣਾਇਆ, ਇਹ ਨਿਸ਼ਾਨ ਬਣ ਗਿਆ ਇੱਕ ਤਰ੍ਹਾਂ ਦਾ, ਬਾ ਧੁਨੀ ਦਾ ਨਿਸ਼ਾਨ ਬਣ ਗਿਆ। ਇਸ ਤਰ੍ਹਾਂ ਉਹ ਸਾਡੀਆਂ ਧੁਨੀਆਂ ਦੇ ਨਿਸ਼ਾਨ ਸਾਨੂੰ ਕੁਛ ਮਿਲ ਗਏ, ਕੁਛ ਅਸੀਂ ਆਪ ਬਣਾ ਲਏ। ਇਸ ਕਰਕੇ 45 ਦੇ 45 ਨਿਸ਼ਾਨ ਬਣਾ ਕੇ ਤੇ ਅਸੀਂ ਜਿਹੜੀ ਸਾਡੀ ਇੰਡੋ ਯੂਰਪੀਅਨ ਭਾਸ਼ਾਵਾਂ ਸੀ, ਉਹ ਸੰਸਕ੍ਰਿਤ ਜਾਂ Panjabi, ਉਹ Panjabi ਬਾਰੇ ਤਾਂ ਨਹੀਂ ਉਸ ਕਹਿ ਸਕਦੇ ਉਸ ਪਰ, ਲੇਕਿਨ ਸੰਸਕ੍ਰਿਤ ਤਾਂ ਸੀ, ਉਹਨਾਂ ਨੂੰ ਨੋਟ ਕਰਨ ਦੀ ਸ਼ਕਤੀ ਬਣਾਈ। ਹੁਣ ਸਭ ਤੋਂ ਪਹਿਲਾਂ ਇਹ ਸ਼ਬਦ ਦੀ ਵੇਰਵਾ ਦੇਣਾ ਚਾਹੁੰਦਾ ਕਿ ਲਿਖ, ਇਹ ਸ਼ਬਦ ਕਿੱਥੋਂ ਆਇਆ। ਲਿਖ ਸ਼ਬਦ ਤੋਂ ਪਤਾ ਲੱਗ ਸਕਦਾ ਹੈ ਬਈ ਇਹਦਾ ਓਰੀਜਨ ਪੰਜਾਬ ਹੈ ਜਾਂ ਬਾਹਰ ਹੈ।
ਜੇ ਲਿਖ ਸ਼ਬਦ ਕਲੀਅਰ ਕਰ ਦੇਵੇ ਬਈ ਇਹ ਬਾਹਰੋਂ ਆਇਆ ਹੋਇਆ ਸ਼ਬਦ ਹੈ, ਤਾਂ ਸਮਝੋ ਲਿਪੀ ਬਾਹਰੋਂ ਆਈ ਹੋਈ ਹੈ, ਯਾਨੀ ਇੱਕ ਪ੍ਰੂਫ ਹੋਰ ਵਾਧਾ ਹੋ ਗਿਆ। ਜੇ ਇਹ ਓਰੀਜਨਲੀ ਇੱਥੋਂ ਦਾ ਹੈ, ਤਾਂ ਫਿਰ ਮੈਂ ਸਮਝਦਾ ਬਈ ਕੁਛ ਸ਼ੰਕਾ ਹੋ ਸਕਦੀ ਹੈ ਬਈ ਲਿਪੀ ਹੋ ਸਕਦਾ ਅਸੀਂ ਪੈਦਾ ਕੀਤੀ ਹੋਵੇ, ਪਰ ਨਹੀਂ। ਜਿਸ ਤਰ੍ਹਾਂ ਜਾਰਜ ਮੂਲਰ ਨੇ ਕਿਹਾ ਵੀ ਬ੍ਰਹਮੀ ਦੇ ਤੀਜਾ ਹਿੱਸਾ ਅੱਖਰਾਂ ਦੇ ਜਿਹੜੀ ਸ਼ਕਲ ਹੈ, ਉਹ ਸੈਮਟਿਕ ਖਿੱਤੇ ਦੀ ਫਰੋਸ਼ੀਆ ਲਿਪੀ ਨਾਲ ਮਿਲਦੀਆਂ, ਤੇ ਤੀਜਾ ਹਿੱਸਾ ਨੂੰ ਥੋੜ੍ਹਾ ਜਿਹਾ ਬਦਲ ਕੇ ਬਣਾ ਸਕਦਾ ਛੇ, ਬਾਕੀ ਤੀਜਾ ਹਿੱਸਾ ਇਹਨਾਂ ਨੇ ਆਪ ਪੈਦਾ ਕੀਤੇ। ਇਸ ਗੱਲ ਨਾਲ ਮੈਂ ਸਹਿਮਤ ਹਾਂ ਉਹਦੀ, ਜਾਰਜ ਮੂਲਰ ਦੀ ਨਾਲ। ਹੁਣ ਸ਼ਬਦ ਲਿਖਣ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਲਿਖਣ ਸ਼ਬਦ ਲਖੀਰ ਤੋਂ ਪੈਦਾ ਹੋਇਆ। ਅੱਜ ਕੱਲ੍ਹ ਅਸੀਂ ਲਕੀਰ ਬੋਲਦੇ ਹਾਂ, ਪਹਿਲਾਂ ਇਹਨੂੰ ਲਿਕਰ ਬੋਲਦੇ ਹੁੰਦੇ ਸੀ, ਫਿਰ ਬਾਅਦ ਦੇ ਵਿੱਚ ਲਿਖਰ ਬੋਲਣ ਲੱਗ ਪਏ। ਅੱਜ ਵੀ ਜੈਸਲਮੇਰ ਦੇ ਇਲਾਕੇ 'ਚ ਇਸ ਸ਼ਬਦ ਨੂੰ ਲਿਖਰ ਬੋਲਿਆ ਜਾਂਦਾ ਹੈ। ਲਿਖਰ ਵਾਹੀ, ਲਿਖਰ ਵਾਹੀ ਦਾ ਮਤਲਬ ਲਕੀਰਾਂ ਵਾਹੀਆਂ, ਕਿਉਂਕਿ ਜਦੋਂ ਇਹ ਲਿਪੀ ਆਈ ਤਾਂ ਉਹਨਾਂ ਵਾਸਤੇ ਉਹ ਓਪਰੀ ਚੀਜ਼ ਸੀ। ਉਹਨਾਂ ਨੂੰ ਪਤਾ ਨਹੀਂ ਸੀ ਲੱਗਦਾ ਇਹ ਕੀ ਚੀਜ਼ ਹੈ, ਪੜ੍ਹਨੀ ਤਾਂ ਆਉਂਦੀ ਨਹੀਂ ਸੀ। ਤੇ ਇਸ ਕਰਕੇ ਉਹਨਾਂ ਇਹਨੂੰ ਲਕੀਰਾਂ ਦੱਸਿਆ, ਇਹ ਤਾਂ ਲਕੀਰਾਂ ਹੈ। ਲੇਕਿਨ ਬੋਲੀ ਦੇ ਲਹਿਜੇ ਨਾਲ ਕੀ ਬੋਲਦੇ ਸੀ ਜੈਸਲਮੇਰ ਦੇ ਇਲਾਕੇ 'ਚ? ਲਿਖਰ ਵਾਹੀ, ਵੀ ਲਕੀਰਾਂ ਵਾਹੀਆਂ ਹੋਈਆਂ। ਵਾਹੀ ਸ਼ਬਦ ਵੀ ਉੱਥੋਂ ਪੈਦਾ ਹੋਇਆ, ਜਿਹੜੇ ਲਿਖਦੇ ਸੀ ਵਾਹੀਆਂ ਤੇ, ਉਹਦਾ ਮਤਲਬ ਲਕੀਰਾਂ ਵਾਹੀਆਂ ਹੋਈਆਂ। ਤੇ ਇਹ ਓਰੀਜਨਲੀ ਇਹ ਸ਼ਬਦ ਵਾਕਈ ਪੰਜਾਬ ਦਾ ਹੈ, ਲੇਕਿਨ ਲਿਪੀਆਂ ਨਾਲ ਕੋਈ ਰਿਲੇਟਡ ਨਹੀਂ। ਉਹਨਾਂ ਤਾਂ ਲਕੀਰਾਂ ਹੀ ਦੱਸਿਆ। ਜੇ ਆਪ ਇੱਥੋਂ ਪੈਦਾ ਹੋਈਆਂ ਤਾਂ ਇਹਦਾ ਕੋਈ ਸਪੈਸ਼ਲ ਨਾਮ ਹੀ ਹੁੰਦਾ। ਪਰ ਦੂਜੇ ਪਾਸੇ ਜਿਸ ਤਰ੍ਹਾਂ ਲਿਪੀਆਂ ਦੇ ਨਾਂ, ਜਿਸ ਤਰ੍ਹਾਂ ਯੂਨਾਨੀ ਦਾ ਅਲਫਾਬੈਟ ਆ, ਅੰਗਰੇਜ਼ੀ ਦਾ ABC ਹੈ, Panjabi ਦਾ ਊੜਾ ਆੜਾ ਈੜੀ ਹੈ, ਉਰਦੂ ਦਾ ਅਲਫ ਬੇ ਹੈ, ਇਸ ਤਰ੍ਹਾਂ ਦਾ ਨਾਂ ਜ਼ਰੂਰ ਇਹਦਾ ਹੋਣਾ ਹੈ ਮੇਰੀ ਨਿਗਾਹ ਦੇ ਵਿੱਚ, ਤੇ ਹੈ ਵੀ। ਉਹ ਕਿਹੜਾ ਨਾਂ ਹੈ? ਉਹ ਲਿਪੀ, ਲਿਪੀ, ਲਿਫ, ਅਲਿਫ ਬਿਤਲ ਦਾ ਸ਼ਾਰਟ, ਜਿਹੜਾ ਜਿਹਨੂੰ ਕਹਿੰਦੇ ਨੇ ਸ਼ਾਰਟ ਹੋ ਜਾਣਾ, ਜਿਸ ਤਰ੍ਹਾਂ ਅਲਫਾਬੈਟ ਦਾ ਸ਼ਾਰਟ ਹੋ ਕੇ AB ਬਣ ਗਿਆ, ਇਹ ਲਿਫ ਬਿਤਲ ਦਾ ਸ਼ਾਰਟ ਹੋ ਕੇ ਲਿਬੀ ਬਣ ਗਿਆ। ਲੱਲੇ ਨੂੰ ਸਿਹਾਰੀ, ਬੱਬੇ ਨੂੰ ਸਿਹਾਰੀ। ਤੇ ਜਿਹੜੀ ਪਾਣਿਨੀ ਆ, ਬਹੁਤ ਵੱਡਾ ਗ੍ਰਾਮਰੀਅਨ ਹੋਇਆ 6ਵੀਂ, 7ਵੀਂ ਸਦੀ 'ਚ, ਉਹਨੇ ਵੀ ਇਹੋ ਹੀ ਸ਼ਬਦ ਵਰਤਿਆ ਕਿ ਲਿਬੀ ਵੀ ਸ਼ਬਦ ਵਰਤਿਆ ਔਰ ਲਿਪੀ ਵੀ ਵਰਤਿਆ। ਜਿਹੜਾ ਲਿਬੀ ਸ਼ਬਦ ਹੈ, ਇਹ ਲਿਫ ਬਿਤਲ ਦੀ ਨਿਸ਼ਾਨੀ ਹੈ। ਜਿਹੜਾ ਲਿਪੀ ਹੈ, ਉਹ ਪੰਜਾਬੀਕਰਨ ਹੋਇਆ ਉਹਦਾ, ਕਿਉਂਕਿ Panjabi 'ਚ ਬੱਬੇ ਨੂੰ ਆਮ ਤੌਰ ਤੇ ਪੱਪੇ ਦੇ ਤੌਰ ਤੇ ਬਾਹਲਾ ਵਰਤਿਆ ਜਾਂਦਾ ਹੈ। ਔਰ ਲਿਬੀ ਤੋਂ ਲਿਪੀ ਬਣਾ ਤਾ। ਅਸਲ ਸ਼ਬਦ ਲਿਬੀ ਹੈ, ਜਿਹੜਾ ਕਿ ਲਿਫ ਬਿਤਲ ਦਾ ਸ਼ਾਰਟ ਹੈ, ਜਿਵੇਂ ਅਲਫਾਬੈਟ ਦਾ ਸ਼ਾਰਟ AB ਹੋ ਗਿਆ, ਅਲਫ ਬੇ ਹੋ ਗਿਆ, ਇਸ ਤਰ੍ਹਾਂ ਅਸਲ ਸ਼ਬਦ ਜਿਹੜਾ ਲਿਬੀ ਹੈ। ਔਰ ਉਹ ਲਿਬੀ ਦੇ ਵਿੱਚ ਕਦੋਂ ਆਈ ਇਹ ਲਿਪੀ? ਜਿੱਥੇ ਤੱਕ ਮੇਰਾ ਅੰਦਾਜ਼ਾ ਹੈ, ਕਮ ਸੇ ਕਮ ਮਿੱਥ ਹੀ ਹੈ, ਕਿਉਂਕਿ history ਤਾਂ ਮਿਲਦੀ ਨਹੀਂ। ਇਹ ਕਮ ਸੇ ਕਮ 2600 ਸਾਲ, 2700 ਸਾਲ ਪਹਿਲਾਂ ਆਈ। ਪਾਣਿਨੀ ਦੇ ਮੌਕੇ ਆਈ। ਪਾਣਿਨੀ ਨੂੰ ਇਹਦੇ ਬਾਹਰੋਂ ਆਉਣ ਦਾ ਪਤਾ ਸੀ। ਪਾਣਿਨੀ ਜਿਹੜਾ ਐਕਚੁਅਲੀ ਉਹ ਮੈਂ ਉਹਨਾਂ ਨੂੰ ਫਰੋਸ਼ੀਅਨ ਲੋਕ ਹੀ ਸਮਝਦਾ, ਉਹ ਖੁਦ ਲੈ ਕੇ ਆਇਆ। ਇਹ ਲੋਕ ਜਿਹੜੇ ਫਰੋਸ਼ੀਅਨ ਲੋਕ ਨਾ, ਉਹ ਖੁਦ ਲੈ ਕੇ ਆਏ ਇਹ 22 ਅੱਖਰ ਪੰਜਾਬ ਦੇ ਵਿੱਚ। ਤੇ ਉਹਦਾ ਪ੍ਰਮਾਣ ਇਹ ਹੈ ਕਿ ਜਿਹੜੇ 22 ਅੱਖਰ ਉੱਥੇ ਵਰਤੇ ਜਾਂਦੇ ਸੀ, ਉਹਨਾਂ ਦਾ ਤੇ ਸਾਡੀ ਉਸ ਵਕਤ ਦੇ ਅੱਖਰਾਂ ਦਾ ਬਹੁਤ ਥੋੜ੍ਹਾ ਫਰਕ ਹੈ। ਅਗਰ ਜੇ ਤੀਜੀ ਧਿਰ ਰਾਹੀਂ ਆਏ ਹੁੰਦੇ ਜਾਂ ਚੌਥੀ ਧਿਰ ਰਾਹੀਂ ਜਾਂ ਵਿਚੋਲਿਆਂ ਰਾਹੀਂ ਆਏ ਹੁੰਦੇ, ਤਾਂ ਅੱਖਰਾਂ 'ਚ ਬਹੁਤ ਜ਼ਿਆਦਾ ਤਬਦੀਲੀਆਂ ਆ ਚੁੱਕੀਆਂ ਹੁੰਦੀਆਂ, ਲੇਕਿਨ ਕੋਈ ਬਾਹਲੀਆਂ ਤਬਦੀਲੀਆਂ ਨਹੀਂ ਆਈਆਂ। ਇਹਦਾ ਮਤਲਬ ਜਿਹੜੇ ਲੋਕ ਉੱਥੇ ਵਰਤਦੇ ਸੀ ਇਹ ਲਿਪੀ, ਉਹੀ ਹੀ ਹਾਲਾਤ ਦੇ ਮੁਤਾਬਕ ਉੱਥੇ ਲੜਾਈ ਫਸਾਦ ਵੱਧ ਗਿਆ ਜਾਂ ਉਹਨਾਂ ਦੇ ਰਹਿਣਾ ਮੁਸ਼ਕਲ ਹੋ ਗਿਆ ਜਾਂ ਵਪਾਰਕ ਤੌਰ 'ਤੇ ਆ ਗਏ, ਇਹ ਉਹੀ ਹੀ ਖੁਦ ਲੈ ਕੇ ਆਏ 22 ਅੱਖਰ ਤੇ ਉਹ ਉਹਨਾਂ ਨੇ ਹੀ, ਮਤਲਬ ਇੱਥੋਂ ਦੇ ਲੋਕਾਂ ਦੇ ਹਵਾਲੇ ਕੀਤਾ, ਜਿਹਨੂੰ ਜਾਰਜ ਮੂਲਰ ਨੇ ਕਿਹਾ ਮਹਾਨ ਜਨ, ਸਿਆਣੇ ਬੰਦਿਆਂ ਨੇ ਇਹਨੂੰ ਵਧਾਇਆ। ਉਹ ਜਿਹਨੂੰ ਅਸੀਂ ਮਹਾਨ ਜਨ ਨੂੰ ਅਸੀਂ ਐਲੀਟ, ਉਹਨੇ ਐਲੀਟ ਕਲਾਸ ਲਿਖਿਆ, ਮਹਾਨ ਜਨ ਨੂੰ ਅਸੀਂ ਮਹਾਜਨ ਵੀ ਕਹਿ ਸਕਦੇ ਹਾਂ। ਇਸ ਕਰਕੇ ਮਹਾਜਨਾਂ ਨੇ ਇਹਨਾਂ ਲਿਪੀ ਨੂੰ ਵਧਾਇਆ ਤੇ ਅੱਜ ਉਹਨਾਂ ਦੇ ਜਿਹੜੇ ਅੱਖਰਾਂ ਦੇ ਨਾਂ ਦਾ ਪਹਿਲਾ ਪਹਿਲਾ ਅੱਜ ਵੀ ਸਾਡੇ 'ਚ ਮੌਜੂਦ ਹੈ। ਜੇ ਫਰਜ਼ ਕਰੋ, ਮਿਸਾਲ ਦੇ ਤੌਰ 'ਤੇ ਬਿਤਲ ਨੂੰ ਅਸੀਂ ਬੱਬਾ ਕਿਉਂ ਕਹਿੰਦੇ ਹਾਂ? ਕਿਉਂਕਿ ਉਹਨਾਂ ਤੋਂ ਸਾਨੂੰ ਮਿਲਿਆ। ਉਹ ਬਿਤਲ ਦਾ ਮਤਲਬ ਘਰ। ਜੇ ਅਸੀਂ ਪੈਦਾ ਕੀਤਾ ਹੁੰਦਾ, ਫਿਰ ਅਸੀਂ ਪਹਿਲਾ ਅੱਖਰ ਘੱਗਾ ਵਰਤਣਾ ਸੀ, ਬਿਤਲ ਨਹੀਂ ਸੀ। ਬਿਤਲ ਉਹਨਾਂ ਨਾਲ ਰਿਲੇਟ ਕਰਦਾ, ਸਾਡੇ ਨਾਲ ਰਿਲੇਟ ਨਹੀਂ ਕਰਦਾ। ਪਰ ਲਿਆ ਅਸੀਂ ਉਹਨਾਂ ਤੋਂ ਉਧਾਰਾ ਤੇ ਅਸੀਂ ਉਹਨੂੰ ਬੱਬਾ ਬਣਾ ਲਿਆ। ਪਰ ਸਾਨੂੰ ਮੀਨਿੰਗ ਦਾ ਨਹੀਂ ਪਤਾ ਸੀ ਵੀ ਉਹ ਇਹਦਾ ਮਤਲਬ ਘਰ ਹੈ। ਇਹਦਾ ਮੀਨਿੰਗ ਦਾ ਉਹਨਾਂ ਨੂੰ ਹੀ ਲੋਕਾਂ ਨੂੰ ਪਤਾ ਸੀ। ਇਸ ਕਰਕੇ ਇਹ ਲਿਪੀ ਬਾਹਰੋਂ ਆਈ ਹੋਈ ਹੈ ਤੇ 22 ਅੱਖਰ। ਬਾਕੀ ਪੜ੍ਹ ਸ਼ਬਦ ਵੀ ਥੋੜ੍ਹਾ ਜਿਹਾ ਗੁੰਝਲਦਾਰ ਹੈ। ਪੜ੍ਹ ਸ਼ਬਦ ਦੇ ਵਿੱਚ ਇਹ ਜਿਹੜੀ ਕਰਨਾਟਕਾ ਦੀ ਕੰਨੜ ਲਿਪੀ ਦੇ ਵਿੱਚ ਹੈ, ਹੋ ਸਕਦਾ ਕੰਨੜ ਲੋਕ ਇੱਥੇ ਰਹਿੰਦੇ ਹੋਣ ਨਾਰਥ ਪੰਜਾਬ ਦੇ ਵਿੱਚ। ਪੜ੍ਹ ਦਾ ਮਤਲਬ ਫੜ ਹੈ, ਫੜ ਲੈਣਾ, ਕਿਸੇ ਚੀਜ਼ ਨੂੰ ਪਕੜ ਲੈਣਾ। ਬਕਾਇਦਾ ਪੜ੍ਹ ਸ਼ਬਦ ਕੰਨੜ ਲਿਪੀ ਦੇ ਵਿੱਚ ਮਿਲਦਾ ਹੈ। ਇਹ ਸ਼ਬਦ ਉਹਨਾਂ ਤੋਂ ਲਿਆ ਹੋਇਆ ਹੈ ਵੀ ਇਹਨਾਂ ਜਿਹੜੇ ਅੱਖਰ ਵਾਹੇ ਸੀ, ਉਹਨਾਂ ਨੂੰ ਪੜ੍ਹ, ਕੈਚ ਕਰ ਲਿਆ, ਸਮਝ ਲਿਆ। ਪੜ੍ਹ ਦਾ ਮਤਲਬ ਸਮਝ ਲੈਣਾ ਐਕਚੁਅਲੀ। ਉਹ ਪੜ੍ਹ ਕਹਿੰਦੇ ਸੀ, ਅਸੀਂ ਇਹਨੂੰ ਫੜ ਕਹਿਣ ਲੱਗੇ, ਫੜ ਲਿਆ ਉਹਨਾਂ ਨੂੰ, ਕੈਚ ਕਰ ਲਿਆ। ਪਰ ਫੜ ਲਫ਼ਜ਼ ਸੋਹਣਾ ਨਹੀਂ ਸੀ ਲੱਗਦਾ, ਫੜ ਤੋਂ ਫਿਰ ਪੜ੍ਹ, ਪੜ੍ਹ ਕੇ ਕਹਿਣ ਲੱਗ ਪਏ, ਸਾਕਾ ਰਾੜਾ ਲਾ ਤਾ। ਬਾਕੀ ਇਹ ਜਿਹੜੇ ਇਹਨਾਂ 'ਚ ਰਾੜਾ ਆਇਆ, ਰਾੜਾ ਵੀ ਮੇਰੇ ਖਿਆਲ 'ਚ ਆਰੀਅਨ ਭਾਸ਼ਾ ਦੇ ਵਿੱਚ ਰਾੜਾ ਧੁਨੀ ਹੈ ਨਹੀਂ। ਪੜ੍ਹ ਸ਼ਬਦ ਦੇ ਵਿੱਚ ਜੋ ਰਾੜਾ, ਉਹ ਇੱਥੋਂ ਦੀ ਲੋਕਲ ਜ਼ਬਾਨਾਂ ਦਾ ਆਈ ਹੋਈ ਧੁਨੀ ਹੈ, ਨਾ ਕਿ ਬਾਹਰੋਂ। ਇਹ ਮਤਲਬ ਪੰਜਾਬੀਆਂ ਨੇ ਇਹਨੂੰ ਇੰਨੀ ਰਿਸਪੈਕਟ ਦਿੱਤੀ, ਉਹਨੂੰ ਜੀ ਆਇਆਂ ਆਖਿਆ, ਇਹਨੂੰ ਇੱਕ ਬਹੁਤ welcome ਮਤਲਬ ਕੀਤਾ ਇਸ ਧੁਨੀ ਦਾ। ਅੱਜ ਇਸ ਧੁਨੀ ਨੂੰ ਬਹੁਤ ਜ਼ਿਆਦਾ ਵਰਤਿਆ ਜਾਂਦਾ। ਜਿੱਥੇ ਰਾੜਾ ਲੱਗ ਜਾਂਦਾ, ਉਹ ਸ਼ਬਦ ਮਿੱਠਾ ਹੋ ਜਾਂਦਾ। ਜਿਹੜਾ ਹੀਰ ਸਲੇਟੜੀ, ਰੰਝੇਟੜਾ ਹੈ, ਬਿਰਹੜਾ ਹੈ, ਰਾੜਾ ਦੀ ਧੁਨੀ ਜਿਹੜੀ ਹੈ ਇੱਕ ਬਹੁਤ welcome ਹੋਈ ਹੈ। ਔਰ ਇਹੋ ਹੀ ਰਾੜਾ ਦੀ ਧੁਨੀ ਮੇਰੇ ਖਿਆਲ 'ਚ ਓ ਆ ਈ, ਯਾਨੀ ਊੜਾ ਆੜਾ ਈੜੀ ਨਾਲ ਲੱਗੀ ਹੈ, ਕਿਉਂਕਿ ਜਿਨ੍ਹਾਂ ਲੋਕਾਂ ਨੇ ਲਿਪੀ ਲਿਆਂਦੀ, ਉਹ ਥੋੜ੍ਹੇ ਸਾਂਵਲੇ ਰੰਗ ਦੇ, ਪੱਕੇ ਰੰਗ ਦੇ ਸਨ। ਇੱਥੋਂ ਦੇ ਲੋਕਾਂ ਨੇ ਸਮਝ ਲਿਆ ਬਈ ਉਹ ਮਤਲਬ ਦਰਾਵੜ ਲੋਕ ਆ, ਆਦਿ ਦਰਾਵੜ ਲੋਕ, ਇੱਥੋਂ ਦੇ ਰਹਿਣ ਵਾਲੇ ਲੋਕ ਆ। ਦਰਾਵੜਾਂ ਦੇ ਵਿੱਚ ਧੁਨੀ ਬਹੁਤ ਜ਼ਿਆਦਾ ਭਾਰੂ ਹੈ, ਰਾੜਾ ਦੀ ਧੁਨੀ। ਇਸ ਕਰਕੇ ਦਰਾਵੜ ਸਮਝ ਕੇ ਉਹਨਾਂ ਨੇ, ਉਹਨਾਂ ਦੀ ਦੇਣ ਸਮਝ ਕੇ ਤੇ ਊ ਆ ਦੇ ਨਾਲ ਊੜਾ ਆੜਾ ਈੜੀ ਲਾ ਤਾ। ਇੱਕ ਰਿਸਪੈਕਟ ਵਜੋਂ ਉਹਨੂੰ ਸਮਝ ਲਓ ਜਾਂ ਇਹ ਦੱਸਣ ਦੀ ਖਾਤਰ ਵੀ ਇਹ ਤਾਂ ਇਹਨਾਂ ਦੀ ਦੇਣ ਹੈ। ਪੱਕੇ ਰੰਗ ਲੋਕ, ਕਿ ਇਹ ਜਿਹੜੇ ਸੈਮਟਿਕ ਖਿੱਤੇ ਦੀ ਕਥਾਵਾਂ, ਉਹਦੇ 'ਚ ਹਜ਼ਰਤ ਨੂਹ ਜਿਹੜਾ ਉਹਨਾਂ ਦਾ ਹੋਇਆ ਦੇਵਤਾ, ਉਹਦੇ ਤਿੰਨ ਮੁੰਡੇ ਸੀ, ਹਾਮ, ਸ਼ਾਮ ਤੇ ਯੂਰੂਪਾ। ਯੂਰੂਪਾ ਗੋਰੇ ਸੀ, ਸ਼ਾਮ ਜਿਹੜੇ ਅਰਬੀ ਰੰਗ ਦੇ ਸੀ, ਥੋੜ੍ਹੇ ਕਣਕ ਵੰਨੇ, ਜਿਹੜੇ ਹਾਮ ਉਹ ਪੱਕੇ ਰੰਗ ਦੇ ਸੀ। ਜਿਹੜੇ ਹਾਮ ਦੇ ਸੀ, ਉਹਨਾਂ ਦੇ ਵਿੱਚੋਂ ਫਰੋਸ਼ੀਅਨ ਲੋਕ ਆਏ, ਉਹਨਾਂ ਨੇ ਲਿਪੀ ਬਣਾਈ, ਉਹੀ ਫਿਰ ਇੱਥੇ ਗਾਂਹ ਲੈ ਕੇ ਆਏ। ਉਹ ਪੱਕਾ ਰੰਗ ਵੇਖ ਕੇ ਉਹਨਾਂ ਨੂੰ ਆਦਿਵਾਸੀ ਸਮਝ ਕੇ ਆਦਿ ਦਰਾਵੜ ਸਮਝ ਲਿਆ। ਤੇ ਉਹਨਾਂ ਦੀ ਧੁਨੀ 'ਚ, ਹਾਲਾਂਕਿ ਮੈਂ ਨਹੀਂ ਸਮਝਦਾ ਕੋਈ ਰਾੜੇ ਦੀ ਧੁਨੀ ਸੀ, ਲੇਕਿਨ ਇਹਨਾਂ ਨੇ ਸਮਝ ਲਿਆ, ਆਪਣੇ ਇੰਡੀਅਨ ਲੋਕਾਂ ਨੇ ਜਿਹੜੇ ਉਸ ਵਕਤ ਰਹਿੰਦੇ ਸੀ, ਵੀ ਇਹ ਰਾੜਾ ਜਿਹੜਾ ਨਾ, ਇਹਨਾਂ ਨੇ ਬਣਾਇਆ। ਹੋ ਸਕਦਾ ਕੋਈ ਰਾੜਾ ਨਾਲ ਲੈ ਕੇ ਇਹਨਾਂ ਬਆਰੇ ਨਾ ਕੋਈ ਵਰਤਦੇ ਹੋਣ, ਇਹਦੇ ਬਾਰੇ ਕੁਛ ਕਿਹਾ ਨਹੀਂ ਜਾਂਦਾ, ਲੇਕਿਨ ਇੰਨਾ ਜ਼ਰੂਰ ਹੈ, ਉਹਨਾਂ ਦੇ ਦਿਮਾਗ 'ਚ ਸੀ ਵੀ ਆਹ ਜਿਹੜੇ ਪੱਕੇ ਰੰਗ ਦੇ ਲੋਕ ਹੈ ਇੱਥੋਂ ਦੇ, ਇਹ ਆਦਿ ਦਰਾਵੜ ਹੈ ਜਾਂ ਕੁਛ ਵੀ ਆਦਿਵਾਸੀ ਹੈ, ਇਹ ਲਿਪੀ ਇਹਨਾਂ ਨੇ ਬਣਾਈ ਹੈ। ਤਾਂ ਹੀ ਇੱਜ਼ਤ ਵਜੋਂ ਜਾਂ ਰਿਵਾਜ ਵਜੋਂ, ਕਿਉਂਕਿ ਮੈਨੂੰ ਪਤਾ, ਮੈਂ ਜਦੋਂ ਹਾਂਗ ਕਾਂਗ ਰਹਿੰਦਾ ਹੁੰਦਾ ਸੀ, ਅਸੀਂ ਹਰ ਇੱਕ ਗੱਲਾਂ ਕਰਨਾ, ਅੱਛਾ, ਹੁੰਗਾਰਾ ਭਰਨਾ, ਅੱਛਾ, ਅੱਛਾ, ਤੇ ਚੀਨੀਆਂ ਨੇ ਸਾਡਾ ਲਫ਼ਜ਼ ਅੱਛਾ ਪਿਕ ਅਪ ਕਰ ਲਿਆ ਤੇ ਉਹ ਸਾਨੂੰ ਛਾ ਕਾਈ, ਅੱਛਾ ਚਾਈ ਕਹਿਣ ਲੱਗ ਪਏ। ਚਾਈ ਦਾ ਮਤਲਬ ਬੰਦਾ ਹੈ, ਅੱਛਾ ਬੰਦਾ। ਅੱਛਾ ਬੰਦਾ, ਇਹ ਵੀ ਚੰਗਾ ਬੰਦਾ, ਅੱਛਾ ਮਤਲਬ ਜਿਹੜਾ ਅੱਛਾ ਬੋਲਣ ਵਾਲੇ ਬੰਦੇ ਉਹ ਹੈ।
ਜਾਪਾਨੀਆਂ ਨੂੰ ਘਾਹ ਚਾਈ ਕਹਿੰਦੇ, ਉਹ ਕਹਿੰਦੇ ਸੋ ਦੇਸੂ ਕਾ, ਇਸ ਕਰਕੇ ਉਹਨੂੰ ਘਾਹ ਚਾਈ ਕਹਿਣ ਲੱਗ ਪਏ, ਸਾਨੂੰ ਸ਼ਾਹ ਚਾਈ ਕਹਿਣ ਲੱਗ ਪਏ। ਤੇ ਅਸਲ ਮੀਨਿੰਗ ਤਾਂ ਉਹਨਾਂ ਦਾ ਉਹ ਜ਼ਬਾਨ ਸ਼ਾਹ ਦਾ ਮਤਲਬ ਪੁਲਿਸ ਹੁੰਦੀ ਹੈ, ਪਰ ਸਾਡੀ ਅੱਛਾ ਅੱਛਾ ਹਰ ਵਕਤ ਬੋਲਦੇ ਰਹਿਣਾ, ਉਹਨੂੰ ਪਿਕ ਅਪ ਕਰ ਲਿਆ ਸੀ। ਇਸ ਤਰ੍ਹਾਂ ਦਾ ਜਿਹੜੇ ਰਾੜਾ ਦੀ ਧੁਨੀ ਬਾਹਲੀ ਵਰਤਦੇ ਸੀ ਇੱਥੋਂ ਦੇ ਆਦਿਵਾਸੀ, ਤੇ ਉਹਨਾਂ ਦਾ ਉਹਨਾਂ ਨੂੰ ਭੁਲੇਖਾ ਪਿਆ ਇੱਥੋਂ ਦੇ ਯੂਰਪੀਨ ਨੂੰ ਬਈ ਇਹ ਆਦਿਵਾਸੀਆਂ ਦੀ ਦੇਣ ਹੈ, ਇਸ ਕਰਕੇ ਊੜਾ ਆੜਾ ਈ ਦੇ ਨਾਲ ਰਾੜਾ ਲਾਇਆ ਹੈ। ਸੋ ਅਸਲ ਵਿੱਚ ਜਿਹੜੀ ਉਹਨਾਂ ਦੀ ਤਸਵੀਰਾਂ ਸੀ, ਤਸਵੀਰਾਂ ਦੇ ਪਹਿਲੇ ਪਹਿਲੇ ਅੱਖਰ ਨੂੰ ਲੈ ਕੇ ਜਿਹੜੇ ਅੱਖਰ ਬਣੇ, ਉਹਨਾਂ ਅੱਖਰਾਂ ਨੂੰ ਜਿਹੜੇ Panjabi ਨੇ ਵੀ ਉਹ ਕਬੂਲ ਕਰ ਲਿਆ ਤੇ ਆਪਦੀ ਨਵੀਂ ਲਿਪੀ ਬਣਾ ਤੀ। ਹੁਣ ਮੈਂ ਡਿਟੇਲ ਇਹਦੇ 'ਚ ਜਿਹੜੀ ਬੋਰਡ ਤੇ ਹੈ, ਇਹ ਤੁਹਾਨੂੰ ਇਹਦੇ ਦੱਸਦਾ। ਆਹ ਅਲਫਾ ਜਿਹੜਾ, ਇਹ ਯਾਨੀ ਸਾਰੀ ਤਸਵੀਰ ਨਹੀਂ ਦਿੱਤੀ, ਸਿਰਫ ਸਿੰਗ ਦੇ ਤੇ ਨਿਸ਼ਾਨੀ ਰੱਖ ਤੀ, ਕਿਉਂਕਿ ਸਾਰੀ ਤਸਵੀਰ ਦੇ ਕੇ ਲਿਖਣਾ ਬੜਾ ਮੁਸ਼ਕਲ ਸੀ। ਉਸ ਵਕਤ ਦੇ ਲੋਕਾਂ ਨੇ, ਸਿਆਣੇ ਲੋਕਾਂ ਨੇ ਜਦੋਂ ਲਿਪੀ ਬਣਾਈ, ਅੱਖਰ ਬਣਾਏ ਹੈ, ਤੇ ਉਹ ਤਸਵੀਰਾਂ ਨੂੰ, ਨਾਂ ਤਸਵੀਰਾਂ ਵਾਲਾ ਹੀ ਰੱਖਿਆ ਅੱਖਰਾਂ ਦਾ, ਲੇਕਿਨ ਤਸਵੀਰਾਂ ਦਾ ਕੱਟ ਵੱਢ ਕਰਕੇ ਸ਼ਾਰਟ ਕਰ ਲਿਆ, ਸੰਖੇਪ ਕਰ ਲਿਆ। ਇਸ ਕਰਕੇ ਆਹ ਸਿੰਗ ਹੈ। ਇਸ ਤਰ੍ਹਾਂ ਦੇ ਚਾਰ ਪੰਜ ਸ਼ਕਲਾਂ ਪੁਰਾਣੀਆਂ ਮਿਲਦੀਆਂ। ਇਹਦੇ ਚੋਂ ਆਹ ਫਿਰ ਇਹਦੇ 'ਚ ਇਹ ਤਬਦੀਲ ਹੋ ਗਿਆ ਅਲਫਾ, ਤੇ ਇਹ ਅਗਾਂਹ ਰੋਮਨ ਦੇ ਵਿੱਚ ਏ ਬਣ ਗਿਆ, ਯੂਨਾਨੀ ਚ ਅਲਫਾ ਬਣ ਗਿਆ। Panjabi ਚ ਇਹ ਲਕੀਰ ਸਰਕ ਕੇ, ਸੱਜੇ ਪਾਸੇ ਸਰਕ ਕੇ ਆੜਾ ਬਣ ਗਿਆ। ਬਰਮੀ ਦਾ ਆੜਾ ਜਿਹੜਾ ਇਸ ਕਿਸਮ ਦਾ ਹੈ। ਬਾਕੀ ਅਗਾਂਹ ਤਬਦੀਲੀ ਹੋਈ ਤਾਂ ਬਹੁਤ ਲੰਮੀ ਚੌੜੀ ਹੈ। ਉਹਤੋਂ ਬਾਅਦ ਫਿਰ ਜਿਹੜੇ ਲਿਖਣ ਦੇ ਤਰੀਕੇ ਆ, ਉਹ ਵੀ ਮੈਂ ਤੁਹਾਨੂੰ ਦੱਸਿਆ ਸੀ ਵੀ ਪਹਿਲਾਂ ਜੋ ਸ਼ੁਰੂ ਸ਼ੁਰੂ ਚ ਲਿਖਦੇ, ਸੈਂਟੈਂਸ ਬਣਾਉਂਦੇ ਹੁੰਦੇ ਸੀ, ਉਹ ਜਿਵੇਂ ਹੁਣ ਸੱਜਿਓਂ ਖੱਬਿਓਂ, ਖੱਬਿਓਂ ਸੱਜੇ ਬਣਾਉਂਦੇ ਉਰਦੂ ਵਾਲੇ, ਤੇ Panjabi ਵਾਲੇ ਖੱਬਿਓਂ ਸੱਜੇ ਨੂੰ ਬਣਾਉਂਦੇ ਆ ਤੇ ਉਰਦੂ ਵਾਲੇ ਸੱਜਿਓਂ ਖੱਬੇ ਬਣਾਉਂਦੇ। ਉਦੋਂ ਪਹਿਲਾਂ ਸੱਜੇ ਨੂੰ, ਫਿਰ ਖੱਬੇ ਨੂੰ, ਜਿਵੇਂ ਬਲਦ ਹਲ ਵਾਹੁੰਦਾ, ਇਸ ਤਰ੍ਹਾਂ ਬਣਾਉਂਦੇ ਸੀ, ਇਸ ਤਰ੍ਹਾਂ ਬਣਾਉਂਦੇ ਹੁੰਦੇ ਸੀ। ਇਸ ਕਰਕੇ ਜਦੋਂ ਇਸ ਤਰ੍ਹਾਂ ਬਣਾਉਣ ਦੀ ਵਜ੍ਹਾ ਨਾਲ ਜਿਹੜੇ ਅਸਲ ਪੁਰਾਣੇ ਅੱਖਰ ਸੀ, ਆਹ ਸ਼ੇਪ ਸੀ ਉਹਨਾਂ ਦੀ, ਪਰ ਉਹ ਪਾਸੇ ਪਲਟ ਗਏ ਸਾਰੇ। ਬਿਤਲ ਜਿਹੜਾ ਉੱਧਰ ਜਾ ਵੜਿਆ, ਦੂਜੇ ਪਾਸੇ ਬੱਬਾ ਬਣ ਗਿਆ। ਆਹ ਕਾਪਾ, ਇਹਦਾ ਮਤਲਬ ਹੱਥ ਹੁੰਦਾ, ਇਹ ਦੂਜੇ ਪਾਸੇ ਕੇ ਬਣ ਗਿਆ। Panjabi ਚ ਘੱਗਾ ਰਹਿ ਗਿਆ, Panjabi ਚ ਬੱਬਾ ਬਣ ਗਿਆ, Panjabi ਚ ਘੱਗਾ ਬਣ ਗਿਆ। ਆਹ ਨੂ, ਇਹ ਨੰਨਾ, ਉੱਧਰ ਜਾ ਕੇ ਪਾਸਾ ਪਲਟ ਕੇ ਐਨ ਬਣ ਗਿਆ। ਫਿਰ ਆਹ ਰੂਹ, ਰੂਹ ਦਾ ਮਤਲਬ ਸਿਰ, ਇਹ ਪੰਜਾਬ ਵਿੱਚ ਐਸ ਸ਼ਕਲ 'ਚ ਰਿਹਾ ਤੇ ਉੱਧਰ ਜਾ ਕੇ ਪਾਸਾ ਪਲਟ ਕੇ ਜਿਸ ਤਰ੍ਹਾਂ ਪੀ ਹੁੰਦੀ ਹੈ ਯੂਨਾਨੀ ਦੇ ਵਿੱਚ, ਇਸ ਤਰ੍ਹਾਂ ਦਾ ਬਣ ਗਿਆ। ਲੇਕਿਨ ਯੂਨਾਨੀ ਵਾਲਿਆਂ ਨੇ ਫਿਰ ਇਹਦੀ, ਅੰਗਰੇਜ਼ਾਂ ਨੇ ਜਿਹੜੀ ਰੋਮਨ ਸਕ੍ਰਿਪਟ ਹੈ, ਉਹਨਾਂ ਨੇ ਸਾਗੇ ਤੇ ਡੰਡੀ ਲਾ ਕੇ ਵਖਰੇਵਾਂ ਪੈਦਾ ਕਰ ਲਿਆ, ਨਹੀਂ ਤਾਂ ਪੀ ਤੇ ਆਰ ਦਾ ਭੁਲੇਖਾ ਪੈਂਦਾ ਸੀ। ਅਸਲ ਯੂਨਾਨੀ ਦੇ ਵਿੱਚ ਆਰ ਆਈ ਹੈ, ਪਰ ਲਕੀਰ ਲਾ ਕੇ ਗੋਰਿਆਂ ਨੇ ਜਾਂ ਯੂਰਪੀ ਲੋਕਾਂ ਨੇ, ਦੂਜਿਆਂ ਨੇ ਉਹ ਇਹਦੀ ਸ਼ਕਲ ਬਦਲਤੀ ਤੇ ਇਹਨੂੰ ਐਸ ਸ਼ਕਲ ਦਾ ਬਣਾ ਤਾ। ਫਿਰ ਉਹਤੋਂ ਬਾਅਦ ਇਹ ਸ਼ਕਲ ਬਣਾ। ਪੰਜਾਬ ਦੇ ਵਿੱਚ ਇਹ ਅਪਸਾਈਡ ਡਾਊਨ ਹੋ ਗਿਆ, ਅਪਸਾਈਡ ਡਾਊਨ ਹੋ ਕੇ ਪੰਜਾਬ 'ਚ ਐਸ ਸ਼ਕਲ 'ਚ ਬਣ ਗਿਆ। ਔਰ ਇਹ ਸ਼ਕਲ ਜਿਹੜੀ ਹੈ ਤਕਰੀਬਨ ਪੰਜਾਬ ਦੇ ਵਿੱਚੋਂ ਸਾਰੇ ਹਿੰਦੁਸਤਾਨ ਦੇ ਵਿੱਚ ਗਈ। ਇਸ ਕਰਕੇ Panjabi ਦੇ ਵਿੱਚੋਂ ਬਹੁਤ ਸਾਰੀ ਜਿਹੜੀਆਂ ਭਾਸ਼ਾਵਾਂ ਨਿਕਲੀਆਂ, ਉਹਦੀ ਮਿਸਾਲ ਮੈਂ ਆਹ ਰਾਰੇ ਦੇ ਦੇਣਾ। ਆਹ Panjabi ਦਾ ਰਾਰਾ, ਆਹ ਬੰਗਾਲੀ ਦਾ ਰਾਰਾ ਹੈ, ਆਹ ਬਰਮੀ ਦਾ ਰਾਰਾ, ਆਹ ਥਾਈਲੈਂਡ ਦਾ ਰਾਰਾ, ਆਹ ਉੜੀਆ ਦਾ ਰਾਰਾ ਤੇ ਆਹ ਮਲਿਆਲਮ ਦਾ ਰਾਰਾ, ਇਹ ਸਾਰੇ Panjabi ਚੋਂ ਗਏ ਹੋਏ ਹੈ। ਤੇ ਇਸ ਥੱਥਾ, ਥੱਥੇ ਦੀ ਮਿਸਾਲ ਤਾਂ ਮੈਂ ਅੱਗੇ ਵੀ ਬਹੁਤ ਦੇ ਚੁੱਕਾ ਵੀ ਥੱਥਾ, ਥੱਤ ਹੈ, ਇਹ ਯੂਨਾਨੀ ਵਾਲੇ ਨੇ ਥੈਟਾ ਕਹਿ ਤਾ, ਪੰਜਾਬ ਵਾਲੇ ਨੇ ਥੱਥਾ ਕਹਿ ਤਾ। ਉਦੋਂ ਅਗਾਂਹ ਕਰਸਿਵਲੀ ਲਿਖਣ ਦੇ ਨਾਲ ਇਹਦੀ ਸ਼ਕਲ ਇਸ ਤਰ੍ਹਾਂ ਬਦਲਦੀ ਗਈ, ਗਾਂਹ ਦੀ ਗਾਂਹ ਵੱਧਦੀ ਗਈ। ਜਿਹੜਾ ਲੰਮਦਾ, ਉਹਨਾਂ ਦਾ ਲੌਂਦਾ ਸੀ, ਆਪਣਾ ਲੱਲਾ, ਲੱਲਾ ਸੀ, ਐਸ ਸ਼ਕਲ ਦਾ ਸੀ। ਇਹ ਬਹੁਤ ਸਾਰੀਆਂ ਸ਼ਕਲਾਂ ਵਿੱਚ ਦੀ ਲੰਘਿਆ, ਇਸ ਤਰ੍ਹਾਂ ਦੇ ਲੰਘਿਆ। ਗੁਰੂਆਂ ਨੇ ਫਿਰ ਇਹ ਜਦੋਂ Panjabi 'ਚ ਆਇਆ, ਜਦੋਂ ਪੰਜਾਬ ਦੇ ਵਿੱਚ ਆਇਆ, ਤਾਂ ਇਹਦੀ ਸ਼ਕਲ ਭੱਦੀ ਜਿਹੀ ਸ਼ਕਲ ਸੀ। ਆਹ ਇੰਨੀ ਸ਼ਕਲ ਸੀ ਇਹਦੀ। Panjabi ਗੁਰੂਆਂ ਨੇ ਇਹਨੂੰ ਸੋਹਣਾ ਬਣਾਉਣ ਦੀ ਖਾਤਰ ਉੱਤੇ ਆਹ ਲਕੀਰ ਵਾਹੁਣ ਦਾ ਰਿਵਾਜ ਜ਼ਰੂਰ ਸੀ। ਗੁਰੂਆਂ ਨੇ ਫਿਰ ਇਹਦੇ ਆਹ ਦੋ ਵਾਧਾ ਕਰਕੇ ਇਹਨੂੰ ਬਹੁਤ ਸੋਹਣਾ ਬਣਾ ਦਿੱਤਾ। ਅਸਲ ਇਹ ਗਾਂਹ ਜਿਹੜੀਆਂ ਤਬਦੀਲੀਆਂ ਹੋਈਆਂ, ਉਹ ਹੈਰਾਨੀ ਕਰਨ ਵਾਲੀਆਂ। ਇਸ ਤਰ੍ਹਾਂ ਦੇ ਵੀ ਗੱਲ ਥਾਈਲੈਂਡ ਵੱਲ ਗਈਆਂ ਜੀ, ਤੇ ਇਹਦੀ ਸ਼ਕਲ ਹੋਰ ਹੀ ਤਬਦੀਲ ਹੁੰਦੀ ਗਈ। ਇਹ ਐਲ ਦੀ, ਐਲ, ਸਾਰਿਆਂ ਦਾ ਰਿਲੇਸ਼ਨ ਬਕਾਇਦਾ ਹੈ ਆਪਸ ਵਿੱਚ, ਕਿੰਨੈਸ ਰਿਸ਼ਤੇਦਾਰੀ ਹੈ। ਇੱਕ ਸ਼ਬਦ ਵਾਹਵਾ ਹੈ, ਵਾਹਵਾ ਦੇਵਨਾਗਰੀ ਦਾ ਸਭ ਤੋਂ ਪੁਰਾਣਾ ਹੈ। ਦੇਵਨਾਗਰੀ ਦੇ ਵਾਹਵੇ ਚੋਂ Panjabi ਵਾਹਵਾ ਨਿਕਲਿਆ। ਇਹ ਕਿਸ ਤਰ੍ਹਾਂ ਨਿਕਲਿਆ? ਜੋ ਕਰਸਿਵਲੀ ਲਿਖਦੇ ਸੀ ਆਦਮੀ, ਤੇ ਉਹ ਆਹ ਦੇਵਨਾਗਰੀ ਦਾ ਵਾਹਵਾ ਕਰਸਿਵਲੀ ਲਿਖਣ ਦੀ ਖਾਤਰ ਬਈ ਕਲਮ ਚੱਕੀ ਨਾ ਜਾਵੇ, ਐਸ ਤਰ੍ਹਾਂ ਲਿਖਣ ਲੱਗ ਪਏ। ਆਹ ਥਾਂ ਜਾਣੀ ਖੁੱਲ੍ਹਾ ਰਹਿ ਗਿਆ ਥੋੜ੍ਹਾ ਜਿਹਾ, ਫੇਰ ਉਦੋਂ ਬਾਅਦ ਜ਼ਿਆਦਾ ਖੁੱਲ੍ਹਾ ਹੋ ਗਿਆ। ਅਖੀਰ ਜ਼ਿਆਦਾ ਖੁੱਲ੍ਹਦਾ ਖੁੱਲ੍ਹਦਾ ਕਰਕੇ, ਗੋਲਾਈ ਕਰਕੇ ਤੇ ਮੌਜੂਦਾ ਐਸ ਸ਼ਕਲ 'ਚ ਆ ਗਿਆ। ਐਸ ਸ਼ਕਲ ਤੋਂ ਐਸ ਸ਼ਕਲ 'ਚ, ਐਸ ਸ਼ਕਲ ਤੋਂ ਐਸ ਸ਼ਕਲ 'ਚ। 11ਵੀਂ ਸਦੀ 'ਚ ਸਭ ਤੋਂ ਪਹਿਲਾਂ ਇਹਦਾ ਰਿਕਾਰਡ ਦੇਖਿਆ ਤੇ ਉਸ ਤੋਂ ਬਾਅਦ ਤਾਂ Panjabi ਨੇ ਤਾਂ ਇਹਨੂੰ ਬੜਾ ਸੋਹਣਾ ਬਣਾ ਤਾ। ਉਹ ਤੋਂ ਬਾਅਦ ਕੋਪਾ, ਕੋਪਾ ਜਿਹੜਾ, ਜਿਹਦਾ ਮਤਲਬ ਬਾਂਦਰ, ਬਾਂਦਰ ਹੁੰਦਾ ਉਹਨਾਂ ਦੀ ਭਾਸ਼ਾ ਦੇ ਵਿੱਚ, ਜਿਵੇਂ ਬਾਂਦਰ ਬੈਠਾ ਹੁੰਦਾ। ਪੂਛ ਕਰਕੇ ਇਹ ਤੇ ਜੋ Panjabi ਦਾ ਕੱਕਾ ਨਿਕਲਿਆ। ਜਦੋਂ ਆਹ ਥੋੜ੍ਹਾ ਘਟਾ ਤੀ ਲਕੀਰ ਤੇ Panjabi ਦੇ ਕੱਕੇ ਦੀ ਸ਼ਕਲ ਇਖਤਿਆਰ ਕਰ ਗਈ। ਇਹ ਆਹ ਸੀ ਕੋਪਾ, ਉਦੋਂ ਬਾਅਦ ਐਸ ਸ਼ਕਲ 'ਚ ਆ ਗਿਆ। ਬਰਮੀ 'ਚ ਹੱਦੋਂ ਵੱਧ ਸਾਦਾ ਹੋ ਗਿਆ। ਬਰਮੀ ਵਾਲਿਆਂ ਨੇ, ਕਿਉਂਕਿ ਉਸ ਜ਼ਮਾਨੇ ਜਿਹੜੇ ਗੁੰਝਲਦਾਰ ਅੱਖਰ ਵਾਹੁਣੇ, ਲਿਖਣੇ, ਯਾਦ ਕਰਨੇ ਬੜੇ ਔਖੇ ਸੀ। ਉਹਨਾਂ ਨੇ ਸਿਰਫ਼ ਦੋ ਦੋ ਲਕੀਰਾਂ ਯਾਦ ਰੱਖੀਆਂ, ਇੱਕ ਆਹ ਰੱਖੀ, ਇੱਕ ਖੜ੍ਹਵੀਂ ਰੱਖੀ ਹੈ। ਇਸ ਕਰਕੇ ਐਨੇ ਡੰਗ ਸਾਰਨ ਲੱਗ ਪਏ। ਇਹ ਬਰਮੀ ਦਾ ਕੱਕਾ, ਅਸਲ Panjabi ਦਾ ਕੱਕਾ ਉਦੋਂ ਵੀ ਇਹ ਸੀ, ਹੁਣ ਵੀ ਇਸੇ ਤਰ੍ਹਾਂ ਦੇ। ਇੱਕ ਕਾਪਾ, ਹੱਥ, ਉਹਨਾਂ ਦਾ ਹੱਥ ਸੀ ਤੇ ਸਾਡਾ ਇੱਕ ਘੱਗਾ ਬਣ ਗਿਆ। ਸਾਨੂੰ ਘੱਗੇ ਦੀ ਲੋੜ ਸੀ, ਕੱਕਾ ਸਾਡੇ ਕੋਲ ਪਹਿਲਾਂ ਹੀ ਸੀਗਾ। ਇਸ ਘੱਗਾ Panjabi ਨੇ ਇਹ ਬਣਾਇਆ, ਬਰਮੀ 'ਚ ਇਹ ਸ਼ਕਲ ਚਲਾ ਗਿਆ। ਉਸ ਤੋਂ ਬਾਅਦ ਗੰਗਾ, ਗੰਗਾ ਜਿਹੜਾ NG ਨਾਲ ਬਣਦਾ, ਅੰਗਰੇਜ਼ੀ 'ਚ ਵੇਖਣਾ ਹੋਵੇ ਨਾ, ਦੋ ਆਵਾਜ਼ਾਂ ਇਹਦੇ 'ਚ, ਨੰਨੇ ਦੀ ਆਵਾਜ਼ ਆਉਂਦੀ ਹੈ ਤੇ ਗੱਗੇ ਦੀ ਆਵਾਜ਼ ਆਉਂਦੀ ਹੈ। ਇਸ ਕਰਕੇ ਇੱਥੋਂ ਦੇ ਵਿਦਵਾਨਾਂ ਨੇ ਨੰਨਾ ਵੀ ਲਿਖਤਾ, ਪਹਿਲਾਂ ਨੰਨਾ ਹੈ ਤੇ ਆਹ ਥੱਲੇ ਗੱਗਾ, ਇਹਨਾਂ ਨੂੰ ਜੋੜਿਆ, ਜੋੜ ਕੇ ਤੇ ਇਹਨੂੰ ਜੇ ਲਿਖਿਆ ਤਾਂ ਇਹਦੀ ਸ਼ਕਲ ਗੱਗੇ ਦੀ ਬਣ ਗਈ। ਬਰਮੀ ਦੇ ਵਿੱਚ ਆਹ ਛੱਡਤਾ ਸਾਦਾ, ਕਿਉਂਕਿ ਬਰਮੀ ਤੋਂ ਲਿਖਿਆ ਨਹੀਂ ਸੀ ਜਾਂਦਾ। ਉਹਨਾਂ ਦੇ ਜ਼ਮਾਨੇ 'ਚ ਪੱਥਰ ਦੇ ਉੱਤੇ ਛੇਕ ਕਰਕੇ ਲਿਖਣਾ ਕੋਈ ਸੌਖਾ ਕੰਮ ਨਹੀਂ ਸੀ। ਬਰਮੀ ਵਾਲਿਆਂ ਨੇ ਸਿੰਪਲ ਕਰਤਾ। ਇਹ ਤਾਂ ਚੱਚਾ, ඤੱඤਾ, ඤੱඤਾ ਵੀ ਨੰਨਾ ਤੇ ਜੱਜੇ ਨਾਲ ਬਣਦਾ ਹੈ, N ਤੇ J ਨਾਲ। ਆਹ N ਨੰਨਾ ਤੇ ਆਹ ਜੱਜਾ, ਜੱਜਾ ਇਸ ਤਰ੍ਹਾਂ ਦਾ ਹੁੰਦਾ ਸੀ। ਇਹਨਾਂ ਨੂੰ ਇਕੱਠਾ ਕਰ ਦਿਓ ਤੇ ਇਹ ඤੱඤਾ ਬਣ ਜਾਂਦਾ ਹੈ। ਬਰਮੀ ਵਾਲਿਆਂ ਨੇ ਬਹੁਤ ਸਾਦਾ ਕਰਤਾ, ਬਰਮੀ ਨੂੰ ਤਾਂ ਸਾਦੇ ਦੀ ਲੋੜ ਸੀ। ਉਦੋਂ ਬਾਅਦ ਪੱਪੂ, ਪੂ ਦਾ ਮਤਲਬ ਮੂੰਹ, ਇਹ ਇਹੋ ਜਿਹਾ ਪੰਜਾਬ ਦੇ ਵਿੱਚ ਆਇਆ ਤੇ ਪੰਜਾਬੀਆਂ ਨੇ ਫਿਰ ਇਹਨੂੰ ਐਸ ਸ਼ਕਲ 'ਚ ਬਣਾ ਤਾ। ਉਹ ਪੱਪੇ, ਸਾਨੂੰ ਫੱਫੇ ਦੀ ਲੋੜ ਸੀ, ਪੱਪਾ ਸਾਨੂੰ ਮਿਲ ਗਿਆ, ਇਸ ਕਰਕੇ ਫੱਫਾ ਫਿਰ ਅਗਾਂਹ ਕੁੰਡੀ ਲਾ ਕੇ ਫੱਫਾ ਬਣਾ ਦਿੱਤਾ। ਦੇਵਨਾਗਰੀ ਵਾਲਿਆਂ ਨੇ ਕੀ ਕੀਤਾ? ਦੇਵਨਾਗਰੀ ਵਾਲਿਆਂ ਨੇ ਇਹ ਕੁੰਡੀ ਜਿਹੜੀ ਹੈ, ਬਾਹਰ ਦੀ ਬਣਾਉਣ ਦੀ ਕੋਸ਼ਿਸ਼ ਕੀਤੀ। ਆਪਾਂ ਇਹ ਘੁੰਡੀ ਨੂੰ ਅੰਦਰ ਦੀ ਬਣਾਇਆ, ਉਹਨਾਂ ਨੇ ਬਾਹਰ ਦੀ ਬਣਾਈ। ਉਹ ਬਾਹਰ ਦੀ ਬਣਦੀ ਬਣਦੀ ਤੇ ਉਹ ਵੀ ਵਿੱਥ ਪਾ ਗਈ ਕਾਫ਼ੀ ਸਾਰੀ, ਐਂ ਵਿੱਥ ਪਾ ਗਈ। ਫੇਰ ਹੌਲੀ ਹੌਲੀ ਇਹਨੂੰ ਸੋਹਣਾ ਬਣਾਉਣ ਦੀ ਖਾਤਰ ਜਾਂ ਔਖਾ ਬਣਾਉਣ ਦੀ ਖਾਤਰ ਇਹਨੂੰ ਫੇਰ ਇਸ ਤਰ੍ਹਾਂ ਕਰਕੇ ਤੇ ਇਸ ਤਰ੍ਹਾਂ ਬਣਾਉਣ ਲੱਗ ਪਏ, ਜਾਣੀ ਹੋਰ ਔਖਾ ਕਰ ਦਿੱਤਾ। ਇਹ ਪਤਾ ਨਹੀਂ ਉਹਨਾਂ ਨੂੰ ਸੁਹੱਪਣ ਬਣਾਈ ਹੈ ਜਾਂ ਸ਼ਰਾਰਤ ਹੈ ਵੀ ਤਾਂ ਕਿ ਔਖਾ ਕਰ ਦਈਏ ਅੱਖਰ, ਹਰੇਕ ਕੋਈ ਪੜ੍ਹੇ ਨਾ। ਇਹ ਵੀ ਉਸ ਵਕਤ ਦੀ ਐਲੀਟ ਕਲਾਸ ਦੀ ਬਹੁਤ ਸ਼ਰਾਰਤ ਭਰੀ ਸੀਗੀ ਤਕੜੀ। ਆਹ ਜੱਜੇ ਦਾ ਤੁਹਾਨੂੰ ਦੱਸਿਆ ਹੀ ਹੈ, ਜੱਜਾ ਸਭ ਬਾਹਰੋਂ ਆਇਆ ਹੋਇਆ ਤੇ ਅਸੀਂ ਅਪਸਾਈਡ ਡਾਊਨ ਕਰਕੇ ਇਹਨੂੰ ਇੱਥੋਂ ਦਾ ਜੱਜਾ ਬਣਾ ਲਿਆ। ਇਹਨੂੰ ਯੋਧਾ ਕਹਿੰਦੇ, ਯੋਧੇ ਦਾ ਜੱਜਾ ਪਹਿਲਾਂ ਲਿਆ ਤੇ ਫੇਰ ਸਾਨੂੰ ਯੋਧਾ ਮਿਲ ਗਿਆ, ਲੇਕਿਨ ਸਾਨੂੰ ਝੱਜਾ ਸਾਡੇ ਪਾਸ ਹੈ ਨਹੀਂ ਸੀ। ਫੇਰ ਝੱਜਾ ਅਸੀਂ ਇਸ ਤਰ੍ਹਾਂ ਬਣਾਇਆ। ਆਹ ਯੋਧੇ ਤੋਂ ਝੱਜਾ ਬਣਾਇਆ। ਆਹ ਮਗਰੋਂ ਵਧਾ ਤਾ, ਫੇਰ ਘੁੰਡੀ ਲਾਉਣ ਲੱਗ ਪਏ, ਹੈ, ਉੱਤੇ ਲਕੀਰਾਂ ਮਾਰਨ ਲੱਗ ਪਏ ਤੇ ਫੇਰ ਇਹਦੀ ਸ਼ਕਲ ਮੌਜੂਦਾ ਸ਼ਕਲ ਹੋ ਗਈ। ਗੱਗਾ ਗਿਮਲ, ਜਿਹਦਾ ਮਤਲਬ ਉਹ ਊਠ, ਇਹਦਾ ਊਠ ਦਾ ਮਤਲਬ ਹੁੰਦਾ, ਊਠ ਦਾ ਇਹਨਾਂ ਨੇ ਸਿਰਫ਼ ਕੱਲੀ ਧੌਣ ਹੀ ਲਈ, ਸਾਰਾ ਊਠ ਬਣਾਉਣ ਦੀ ਖਾਤਰ ਧੌਣ ਲਈ। ਆਹ ਗਿਮਲ ਹੈ, ਤਾਂ ਇਹ ਯੂਨਾਨੀ ਚ ਇਹ ਸ਼ਕਲ 'ਚ ਹੀ ਗਿਆ ਤੇ ਲੇਕਿਨ Panjabi ਵਾਲਿਆਂ ਨੇ ਇਹ ਥੋੜ੍ਹਾ ਖੜ੍ਹਵਾਂ ਕਰਤਾ। ਫੇਰ ਇਹ ਥੋੜ੍ਹੀ ਘੁੰਡੀ ਪਾ ਤੀ, ਕਿਉਂਕਿ Panjabi ਦੇ ਦੋ ਤਿੰਨ ਅੱਖਰ ਹੋਰ ਇਸ ਅੱਖਰ ਨਾਲ ਮਿਲਦੇ ਸੀ ਤੇ Panjabi ਵਾਲਿਆਂ ਨੇ ਇਸ ਕਰਕੇ ਇੱਥੇ ਇਹ ਪਾਸੇ ਘੁੰਡੀ ਪਾ ਤੀ। ਫੇਰ ਖੱਖਾ ਸਾਡੇ ਪਾਸ ਹੈ ਨਹੀਂ ਸੀ, ਸਾਨੂੰ ਖੱਖੇ ਦੀ ਲੋੜ ਸੀ। ਫੇਰ ਅਸੀਂ ਕੀ ਕੀਤਾ, ਫੇਰ ਗੱਗੇ ਨਾਲ ਮਿਲਦਾ ਜੁਲਦਾ ਅੱਖਰ ਖੱਖਾ ਬਣਾਇਆ। ਘੁੰਡੀ ਇਹ ਖੱਬੇ ਪਾਸੇ ਵਾਲੀ ਸੱਜੇ ਪਾਸੇ ਲਾ ਕੇ ਰੱਖ ਤੀ ਤੇ ਉਹਨੂੰ ਖੱਖਾ ਬਣਾ ਲਿਆ। ਇਸ ਤਰ੍ਹਾਂ ਜਾਣੀ ਕੁਛ ਉਧਾਰ ਸਾਨੂੰ ਮਿਲ ਜਾਂਦਾ ਸੀ, ਕੁਛ ਅਸੀਂ ਆਪ ਬਣਾ ਲੈਂਦੇ ਸੀ। ਇਸ ਤਰ੍ਹਾਂ ਸਾਰੇ ਪੈਦਾ ਹੋਏ। ਇਸ ਤਰ੍ਹਾਂ ਚੱਚਾ, ਚੱਚਾ ਅਸੀਂ ਆਪ ਬਣਾਇਆ। ਛੱਛਾ ਅਸੀਂ ਉਹਦੇ ਨਾਲ ਲਾ ਕੇ ਤੇ ਬਣਾ ਲਿਆ। ਤੇ ਇਹ ਵਧੀਆ, ਸਭ ਤੋਂ ਵਧੀਆ ਤਰੀਕਾ ਸੀ ਜਿਹੜਾ ਆਹ ਜਿਹੜੇ ਅੱਖਰ ਜਿਹੜੇ ਪਾਸਾ ਪਲਟੇ ਉਹਨਾਂ ਦੇ ਵੇਰਵਾ, ਬਿਤਲ, ਬਿਤਲ, ਆਹ ਕਾਪਾ, ਆਹ ਨੂੰ, ਆਹ ਰੂ ਤੇ ਆਹ ਲੌਂਦਾ ਇਹਨੂੰ, ਜਿਹਨੂੰ ਜਿਹਤੋਂ ਲੱਲਾ ਬਣਿਆ। ਇਹ ਇਸ ਤਰੀਕੇ ਨਾਲ ਸਾਰੀਆਂ ਸ਼ਕਲਾਂ ਜਿਹੜੀਆਂ ਬਣਦੀਆਂ। ਚਲੋ, ਇੰਨਾ ਕੁ ਭਰ ਲਓ, ਫੇਰ ਦੇਖ ਲਿਓ। ਮਿਹਰਬਾਨੀ ਸਭ ਦਰਸ਼ਕਾਂ ਦੀ।